Punjab ਦੇ ਵਿੱਚ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ ਸਰਕਾਰ ਦਾ, ਕਿਉਂਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਦੀ ਬੋਲੀ ਵੀ ਰੁਕੀ ਹੋਈ ਹੈ ਇਸੇ ਦੇ ਮੱਦੇਨਜ਼ਰ।
Punjab ਦੀਆਂ shamlat ਜ਼ਮੀਨਾਂ, ਜਿਨ੍ਹਾਂ ਨੂੰ ਸਾਂਝੀਆਂ ਜ਼ਮੀਨਾਂ ਕਹਿੰਦੇ ਆ, ਉਹ ਠੇਕੇ ਤੇ ਚੜ੍ਹਦੀਆਂ ਨੇ, ਕਿਉਂਕਿ ਇਸ ਵਾਰੀ ਆਪਾਂ ਚੋਣ ਜਾਬਤੇ ਦੇ ਵਿੱਚ ਹੈ। ਇਹ 1,41,000 ਏਕੜ ਹੈ। ਬਹੁਤ ਸਾਰੀਆਂ ਪੰਚਾਇਤਾਂ ਨੂੰ ਇਹਦੀ ਚੋਖੀ ਆਮਦਨ ਹੈ। Punjab ਦੇ ਮੁੱਖ ਚੋਣ ਅਧਿਕਾਰੀ ਨਾਲ ਗੱਲ ਕਰਕੇ ਇਹ ਮਸਲਾ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਜੂਨ ਤੋਂ ਬਾਅਦ 6 ਜੂਨ ਤੇ ਜਾ ਕੇ ਜਾਬਤਾ ਖਤਮ ਹੋਣਾ ਹੈ, ਇਹ ਝੋਨਾ ਕਿਹੜੇ ਵੇਲੇ ਬੀਜਣਗੇ?
ਲੋਕ ਸਭਾ ਚੋਣਾਂ ਦਾ ਬਿਗਲ ਵੱਜਦਿਆਂ ਹੀ ਕਾਫੀ ਕੁਝ ਡਿਲੇ ਵੀ ਹੋ ਗਿਆ ਹੈ। ਕਈ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਚੱਲ ਰਹੀਆਂ ਸੀ ਉਹਨਾਂ ਨੂੰ ਵੀ ਜਿਹੜਾ ਪ੍ਰਭਾਵ ਦੇ ਵਿੱਚ ਲਿਆ ਚੋਣਾਂ ਨੇ। ਕਈ ਐਲਾਨ ਹੋਣੇ ਸੀਗੇ, ਕਈ ਹੋਰ ਕਾਰਜ ਆਰੰਭ ਹੋਣੇ ਸੀ, ਫੰਡ ਜਾਰੀ ਹੋਣੇ ਸੀ, ਕਾਫੀ ਕੁਝ ਰੁਕ ਜਾਂਦਾ ਹੈ ਜਦੋਂ ਚੋਣ ਜ਼ਾਬਤਾ ਲੱਗ ਜਾਂਦਾ ਹੈ। ਤਾਂ ਇਸੇ ਦੇ ਚੱਲਦਿਆਂ Punjab ਦੇ ਵਿੱਚ ਇੱਕ ਵੱਡਾ ਨੁਕਸਾਨ ਹੋ ਸਕਦਾ ਹੈ ਸਰਕਾਰ ਦਾ, ਕਿਉਂਕਿ ਜਿਹੜੀਆਂ ਪੰਚਾਇਤੀ ਜ਼ਮੀਨਾਂ ਨੇ ਉਹਨਾਂ ਦੀ ਬੋਲੀ ਵੀ ਰੁਕੀ ਹੋਈ ਹੈ ਇਸੇ ਦੇ ਮੱਦੇਨਜ਼ਰ।
ਤਰਵਿੰਦਰ ਜੀ, ਨਵੇਂ ਵਿੱਤੀ ਸਾਲ ਦੇ ਵਿੱਚ ਇੱਕ ਸਾਲ ਵਾਸਤੇ ਚਕੋਤਾ ਜਿਹਨੂੰ ਕਹਿੰਦੇ ਆਪਾਂ,
ਹੂੰ
Punjab ਦੀਆਂ shamlat ਜ਼ਮੀਨਾਂ, ਜਿਨ੍ਹਾਂ ਨੂੰ ਸਾਂਝੀਆਂ ਜ਼ਮੀਨਾਂ ਕਹਿੰਦੇ ਆ, ਉਹ ਠੇਕੇ ਤੇ ਚੜ੍ਹਦੀਆਂ ਨੇ, ਕਿਉਂਕਿ ਇਸ ਵਾਰੀ ਆਪਾਂ ਚੋਣ ਜਾਬਤੇ ਦੇ ਵਿੱਚ ਹੈ। ਇਹ 1,41,000 ਏਕੜ ਹੈ। ਬਹੁਤ ਸਾਰੀਆਂ ਪੰਚਾਇਤਾਂ ਨੂੰ ਇਹਦੀ ਚੋਖੀ ਆਮਦਨ ਹੈ, ਪਰ ਚੋਣ ਕਮਿਸ਼ਨ ਨੇ ਇਹਦੀ ਮਨਜ਼ੂਰੀ ਨਹੀਂ ਦਿੱਤੀ। ਇਹ ਤਾਂ ਪੰਚਾਇਤ ਵਿਭਾਗ ਨੂੰ ਚੰਡੀਗੜ੍ਹ 'ਚ ਬੈਠਿਆ ਮੁੱਖ ਚੋਣ ਅਧਿਕਾਰੀ ਸਿੱਬਨ ਸਿੰਘ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਭਾਈ ਸਾਹਿਬ, ਤੁਸੀਂ ਇਹ ਤਾਂ ਰੂਟੀਨ ਮਾਮਲਾ ਹੈ, ਜੇ ਹਾਈ ਕੋਰਟ ਇਹ ਕਹਿ ਸਕਦੀ ਹੈ ਸਾਡੇ ਫੈਸਲੇ ਤੁਸੀਂ ਲਾਗੂ ਕਰੋ, ਇਹਦੇ ਵਿੱਚ ਅੜਿੱਕਾ ਨਹੀਂ ਪਾ ਸਕਦੇ। ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਹੋਣੇ ਚਾਹੀਦੀਆਂ ਨੇ। ਇਹਦਾ ਇਸ ਕਰਕੇ ਚੋਣ ਕਮਿਸ਼ਨ ਨੇ ਕਿ ਸ਼ਾਇਦ ਇਹ ਲੋਕ ਸਭਾ ਚੋਣਾਂ ਤੇ ਪ੍ਰਭਾਵ ਨਾ ਪਾ ਦੇਣ ਕਿ ਫਲਾਣੇ ਨੂੰ ਦੇ ਦਿਓ, ਚਾਰ ਵੋਟਾਂ ਹੀ ਪਾ ਦੇਣਗੇ, ਇਹ ਫਲਾਣੇ ਨੂੰ ਦੇ ਦਿਓ। ਹੋ ਸਕਦਾ ਪੰਚਾਇਤ ਵਿਭਾਗ ਨੂੰ ਤੇ ਮੁੱਖ ਸਕੱਤਰ ਅਨੁਰਾਗ ਵਰਮਾ ਨੂੰ ਭਾਰਤ ਦੇ ਮੁੱਖ ਚੋਣ ਨਾ Punjab ਦੇ ਮੁੱਖ ਚੋਣ ਅਧਿਕਾਰੀ ਨਾਲ ਗੱਲ ਕਰਕੇ ਇਹ ਮਸਲਾ ਹੱਲ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਜੂਨ ਤੋਂ ਬਾਅਦ 6 ਜੂਨ ਤੇ ਜਾ ਕੇ ਜਾਬਤਾ ਖਤਮ ਹੋਣਾ ਹੈ, ਇਹ ਝੋਨਾ ਕਿਹੜੇ ਵੇਲੇ ਬੀਜਣਗੇ?
ਹੂੰ
ਜ਼ਮੀਨਾਂ ਤਿਆਰ ਵੀ ਕਰਨੀਆਂ ਨੇ, ਹਾਲੇ ਤੱਕ ਉਹ ਤਿਆਰ ਨਹੀਂ ਹੋਣੀਆਂ। ਇਹ ਵੱਡਾ ਮਾਮਲਾ ਹੈ। ਇਹਦੇ ਉੱਤੇ ਪੰਜਾਬ ਦੀ ਸਰਕਾਰ ਨੂੰ ਤੁਰੰਤ ਕਦਮ ਉਠਾਉਣਾ ਚਾਹੀਦਾ ਹੈ ਤੇ ਚੋਣ ਕਮਿਸ਼ਨ ਨੂੰ ਕਨਵਿੰਸ ਕਰਨਾ ਚਾਹੀਦਾ ਹੈ ਤੇ ਕੰਮ ਬੜਾ ਔਖਾ ਹੈ, ਜਿਹਦੇ ਕਰਕੇ ਇਹ ਰੋਕਿਆ ਗਿਆ। ਕਿਉਂ ਰੋਕਿਆ ਗਿਆ, ਇਹ ਤਾਂ ਚੋਣ ਕਮਿਸ਼ਨ ਦੇ ਅਧਿਕਾਰੀ ਹੀ ਆਪਣੀ ਗੱਲ ਦੱਸ ਸਕਦੇ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।